ਧਾਰੀਵਾਲ ਵਿੱਚ ਪਹਿਲੀ ਵਾਰ ਕ੍ਰਿਟੀਕਲ ਕੇਅਰ ਲਈ ਆਈਸੀਯੂ ਦੀ ਸ਼ੁਰੂਆਤ। ਇਸ ਆਈਸੀਯੂ ਕੰਪਲੈਕਸ ਦਾ ਉਦਘਾਟਨ ਡਾਕਟਰ ਭਾਰਤ ਭੂਸ਼ਨ, ਸਿਵਲ ਸਰਜਨ ਗੁਰਦਾਸਪੁਰ ਵੱਲੋਂ ਕੀਤਾ ਗਿਆ। ਉਦਘਾਟਨ ਸਮਾਰੋਹ ਵਿੱਚ ਧਾਰੀਵਾਲ ਅਤੇ ਆਸ-ਪਾਸ ਦੇ ਖੇਤਰ ਦੇ ਕਈ ਪ੍ਰਮੁੱਖ ਡਾਕਟਰ ਅਤੇ ਆਦਰਸ਼ ਲੋਕ ਮੌਜੂਦ ਸਨ। ਇਸ ਮੌਕੇ ਤੇ ਮੌਜੂਦ ਡਾਕਟਰਾਂ ਅਤੇ ਮਾਹਰਾਂ ਨੇ ਧਾਰੀਵਾਲ ਖੇਤਰ ਲਈ ਇਸ ਆਈਸੀਯੂ ਦੀ ਮਹੱਤਤਾ ਤੇ ਜ਼ੋਰ ਦਿੱਤਾ ਅਤੇ ਇਸ ਨੂੰ ਇਸ ਖੇਤਰ ਵਿੱਚ ਚਿਕਿਤਸਾ ਸੇਵਾਵਾਂ ਲਈ ਇੱਕ ਮਹੱਤਵਪੂਰਨ ਮੀਲ ਪੱਥਰ ਦੱਸਿਆ। ਧਾਰੀਵਾਲ ਅਤੇ ਆਸ-ਪਾਸ ਦੇ ਪਿੰਡਾਂ ਦੇ ਨਿਵਾਸੀਆਂ ਲਈ ਇਹ ਸਹੂਲਤਾਂ ਜਾਨ ਬਚਾਉਣ ਵਾਲੀ ਸਾਬਿਤ ਹੋਵੇਗੀ। ਇਸ ਨਾਲ ਨਾ ਸਿਰਫ ਚਿਕਿਤਸਾ ਐਮਰਜੈਂਸੀ ਸਥਿਤੀਆਂ ਵਿੱਚ ਤੁਰੰਤ ਇਲਾਜ ਮਿਲੇਗਾ, ਸਗੋਂ ਵੱਡੀਆਂ ਦੁਰਘਟਨਾ ਅਤੇ ਗੰਭੀਰ ਬਿਮਾਰੀਆਂ ਦੇ ਕੇਸਾਂ ਵਿੱਚ ਵੀ ਸ਼ਹਿਰ ਵੱਲ ਜਾਣ ਦੀ ਲੋੜ ਨਹੀਂ ਪਵੇਗੀ। ਹੁਣ ਧਾਰੀਵਾਲ ਵਿੱਚ ਹੀ ਵਧੀਆ ਚਿਕਿਤਸਾ ਸੇਵਾਵਾਂ ਪ੍ਰਾਪਤ ਕੀਤੀਆਂ ਜਾ ਸਕਣਗੀਆਂ, ਜਿਸ ਨਾਲ ਸਮੇਂ ਦੀ ਬੱਚਤ ਹੋਵੇਗੀ ਅਤੇ ਇਲਾਜ ਦਾ ਖਰਚਾ ਵੀ ਘੱਟ ਹੋਵੇਗਾ।
ਅੱਜ ਧਾਰੀਵਾਲ ਵਿਖੇ ਜਿਹੜਾ ਹੈ EMC group of ਜਿਹੜੇ ਹਸਪੀਟਲਸ ਹੈ, ਉਹਨਾਂ ਦੇ ਵਿੱਚ ਹੋਰ ਐਡ ਹੁੰਦੇ ਹੋਏ ਧਾਰੀਵਾਲ ਦੇ ਵਿੱਚ ਵੀ ਉਹਨਾਂ ਦਾ ਇੱਕ ਹਸਪੀਟਲ ਜਿਹੜਾ ਉਹਨਾਂ ਵੱਲੋਂ ਖੋਲ੍ਹਿਆ ਗਿਆ। ਇਹਦੇ ਲਈ ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਪਵਨ ਅਰੋੜਾ ਜੀ ਚੇਅਰਮੈਨ, ਉਹਨਾਂ ਦੇ ਬੇਟੇ ਰਿਸ਼ਭ ਜੀ, ਉਹਨਾਂ ਦੇ ਮੈਡਮ, ਉਹਨਾਂ ਦੇ ਡਾਕਟਰ ਦਾ ਸਾਰਿਆਂ ਦਾ ਧੰਨਵਾਦੀ ਵੀ ਉਹਨਾਂ ਨੇ ਮੈਨੂੰ ਬੁਲਾਇਆ ਇੱਥੇ ਇਹਦੀ ਓਪਨਿੰਗ ਵਾਸਤੇ।
ਸਭ ਤੋਂ ਵੱਡੀ ਗੱਲ ਇਹ ਹੈ ਵੀ EMC hospital ਜਿਹੜਾ ਹੈ, ਬਹੁਤ ਸਾਡੇ ਏਰੀਏ ਦੇ ਵਿੱਚ ਹੋਰ ਵੀ ਜਗ੍ਹਾ ਦੇ ਉੱਤੇ ਸਾਰੀਆਂ ਹੈਲਥ ਸਰਵਿਸਿਜ਼ ਜਿਹੜੀਆਂ ਦੇ ਰਿਹਾ ਹੈ। ਜਿਹੜਾ ਧਾਰੀਵਾਲ ਦਾ ਏਰੀਆ, ਖਾਸ ਕਰਕੇ ਇਹਦਾ ਏਰੀਆ ਜਿਹੜਾ ਬਹੁਤ ਰੂਰਲ ਏਰੀਆ ਹੈ, ਜਿਹਦੇ ਵਿੱਚ ਬਹੁਤ ਐਮਰਜੈਂਸੀ ਸਰਵਿਸਿਜ਼ ਦੀ ਕਈ ਤਰ੍ਹਾਂ ਦੀ ਪ੍ਰੋਬਲਮ ਆ ਜਾਂਦੀ ਹੈ ਔਰ ਇਹ ਜਿਹੜੀਆਂ ਐਮਰਜੈਂਸੀ ਸਰਵਿਸਿਜ਼ ਆ, ਹੁਣ ਪੂਰੀ ਤੌਰ ਦੇ ਉੱਤੇ ਜਿਹੜੀਆਂ ਸਾਰੀਆਂ ਇੱਥੇ EMC hospital ਦੇ ਵਿੱਚ ਟੈਕਲ ਹੋ ਜਾਣਗੀਆਂ। ਜਿੰਨੀਆਂ ਵੀ ਸਪੈਸ਼ਲਾਈਜ਼ਡ ਸਰਵਿਸਿਜ਼ ਹੈ, ਜਿਹੜੀਆਂ ਕਿ ਇਹ ਹਸਪੀਟਲ ਕਰਕੇ ਸਾਰਿਆਂ ਨੂੰ ਇੱਥੇ ਮਿਲ ਜਾਣਗੀਆਂ। ਕੋਈ ਵੀ ਕਾਰਡੀਓਲੋਜੀ ਦੇ ਨਾਲ ਰਿਲੇਟਡ ਹੈ, ਨੈਫਰੋਲੋਜੀ ਦੇ ਨਾਲ ਰਿਲੇਟਡ ਹੈ, ਕੋਈ ਯੂਰੋਲੋਜੀ ਨਾਲ ਰਿਲੇਟਡ ਹੈ ਜਾਂ ਨਿਊਰੋ ਨਾਲ ਰਿਲੇਟਡ ਹੈ, ਸਾਰੀਆਂ ਸਰਵਿਸਿਜ਼ ਅਵੇਲੇਬਲ ਹੋਣਗੀਆਂ, ਜਿਹਦੇ ਲਈ ਲੋਕਾਂ ਨੂੰ ਅੰਮ੍ਰਿਤਸਰ ਵਿਖੇ ਜਾਣਾ ਪੈਂਦਾ ਸੀ, ਦੂਰ ਦੂਰ ਦੇ ਲਈ ਆਪਣੀ ਟ੍ਰੀਟਮੈਂਟ ਲਈ ਜਾਣਾ ਚਾਹੁੰਦਾ ਸੀ। ਇਸ ਕਰਕੇ ਇਸ ਏਰੀਆ ਨੂੰ ਜਿੰਨੀਆਂ ਸਰਵਿਸਿਜ਼ ਜਿਹੜੀਆਂ ਹੈਗੀਆਂ, ਜਿਹੜੀ ਇੱਥੇ ਮਿਲਣਗੀਆਂ ਔਰ ਇਹਦਾ ਉਹ ਮੈਨੂੰ ਉਮੀਦ ਹੈ ਵੀ ਸਾਰੇ ਉਹਦਾ ਪ੍ਰੋਪਰ ਬੈਨੀਫਿਟ ਵੀ ਉਠਾਣਗੇ। ਔਰ ਸਭ ਤੋਂ ਜਿਹੜਾ ਜ਼ਰੂਰੀ ਇਹ ਹੈ ਕਿ ਡਾਕਟਰ ਸਾਹਿਬ ਜਿਹੜੇ ਇੱਥੇ ਹੈਗੇ, ਸਾਰੇ ਬੜੇ ਕੁਆਲੀਫਾਈਡ ਡਾਕਟਰਸ ਨੇ, ਜਿਨ੍ਹਾਂ ਵੱਲੋਂ ਕੋਈ ਵੀ ਸਰਵਿਸ ਦੇਣ 'ਚ ਪ੍ਰੋਬਲਮ ਨਹੀਂ ਹੈ ਔਰ ਹਸਪੀਟਲ ਦੇ ਵਿੱਚ ਸਾਰੀਆਂ ਹੀ ਸਰਵਿਸਿਜ਼ ਜਿਹੜੀਆਂ ਪ੍ਰੋਪਰਲੀ ਇਕਵਿਪਡ ਹੈ, properly emergency, properly ICU, properly equipped ਹੈ ਔਰ ਕੋਈ ਵੀ ਕਿਸੇ ਕਿਸਮ ਦੀ ਜਿਹੜੀ ਹੈਗੀ ਹੈ ਲੋਕਾਂ ਦੇ ਲਈ ਪ੍ਰੋਬਲਮ ਨਹੀਂ ਆਏਗੀ। ਔਰ ਮੈਨੂੰ ਉਮੀਦ ਹੈ ਵੀ ਲੋਕ ਇਹਦਾ ਫਾਇਦਾ ਉਠਾਣਗੇ ਔਰ ਸਾਰੀ ਸਰਵਿਸਿਜ਼ ਜਿਹੜੀਆਂ ਵਾ ਕਿਤੇ ਜਾਣ ਦੀ ਬਜਾਏ ਇੱਥੇ ਹੀ ਆਪਣੀਆਂ ਅਵੇਲ ਕਰਨ। ਧਾਰੀਵਾਲ ਦੇ ਵਿੱਚ ਇਹਦੇ ਆਉਣ ਦਾ ਮੀਲ ਪੱਥਰ ਜ਼ਰੂਰ ਸਾਬਤ ਹੋਏਗਾ। ਇਹ ਇਸ ਕਰਕੇ ਹੈਗਾ ਕਿਉਂਕਿ ਬਹੁਤ ਸਾਰੀਆਂ, ਤੁਹਾਨੂੰ ਵੀ ਪਤਾ ਵੀ ਸਪੈਸ਼ਲਾਈਜ਼ਡ ਸਰਵਿਸਿਜ਼ ਜਿਹੜੀਆਂ ਇੱਥੇ ਅਵੇਲੇਬਲ ਨਹੀਂ ਹੈਗੀਆਂ। ਸਿਰਫ ਡਾਕਟਰ ਸਾਹਿਬ ਜਿੱਦਾਂ ਅੱਗੇ ਤੇ ਸਰਜਰੀ, ਕੁਝ ਮੈਡੀਸਨ ਦੀਆਂ ਪ੍ਰੋਬਲਮ ਹੈਗੀਆਂ, ਜਿਹੜੀਆਂ ਸਾਰੀਆਂ ਹੁਣ ਜਿਹੜੀਆਂ ਸਰਵਿਸਿਜ਼ ਜਿਹੜੀਆਂ ਇੱਕ ਰੂਫ ਦੇ ਥੱਲੇ ਮਿਲਣੀਆਂ ਜਿਹੜੀਆਂ, ਇਹ ਜੋ ਮਰਜ਼ੀ ਹੈ, ਇਹਦਾ ਇੱਕ ਬੈਨੀਫਿਟ ਹੁੰਦਾ ਹੀ ਹੈ ਲੋਕਾਂ ਇਸ। ਦੇਖੋ, ਪਿੰਡ ਤੇ ਬਹੁਤ ਸਾਰੇ ਹੈ, ਇਹਦੇ ਵਿੱਚ ਜੋ ਮਿਨੀਮਮ ਹੈ, ਦੇਖੋ, ਇਹਦੇ ਵਾਸਤੇ ਹਸਪੀਟਲ ਲਈ ਪਿੰਡ ਦਾ ਕੋਈ ਇੰਨਾ ਦਾਇਰਾ ਨਹੀਂ ਹੁੰਦਾ, ਪਰ ਫਿਰ ਵੀ ਇਹਦੇ ਲਈ ਘੱਟੋ ਘੱਟ ਮੇਰੇ ਖਿਆਲ ਇਹਦੇ ਲਾਗੇ ਚਾਗੇ 150-200 ਪਿੰਡ ਤੇ ਹੈ ਹੀ ਹੈ ਜਿਹੜਾ ਇਹਨੂੰ ਬਿਲਕੁਲ ਲਾਗੇ ਰਹਿਣਗੇ। ਪਰ ਕਿਸੇ ਵੀ ਹਸਪੀਟਲ ਦੇ ਜਾਣ ਲਈ ਕਿਸੇ ਵੀ ਕੋਈ ਪਿੰਡ ਦਾ ਦਾਇਰਾ ਨਹੀਂ ਹੁੰਦਾ, ਕੋਈ ਵੀ ਕਿਤੇ ਜਾ ਕੇ ਆਪਣੀ ਸਰਵਿਸ ਲੈ ਸਕਦਾ।
ਮੇਰਾ ਨਾਮ ਡਾਕਟਰ ਰਿਸ਼ਵ ਅਰੋੜਾ ਹੈ ਜੀ, ਮੈਂ ਕ੍ਰਿਟੀਕਲ ਕੇਅਰ ਐਕਸਪਰਟ ਹਾਂ, ਆਈਸੀਯੂ ਦੇਖਦਾ। ਸੋ ਅੱਜ ਅਸੀਂ ਕੋਹਲੀ ਹਸਪੀਟਲ ਬੈਠੇ ਆ, ਜੋ ਕਿ ਧਾਰੀਵਾਲ ਵਿੱਚ ਹੈ ਤੇ EMC group of hospital ਨੇ ਇਹਨੂੰ ਆਪਣੀ ਸੁਪਰ ਸਪੈਸ਼ਲਿਟੀ ਸਰਵਿਸਿਜ਼ ਦੇਣ ਵਾਸਤੇ ਓਵਰਟੇਕ ਕੀਤਾ ਹੈ। ਮੈਂ ਨਾਲ ਹੀ ਨਾਲ ਬਹੁਤ ਧੰਨਵਾਦੀ ਹਾਂ ਸਾਡੇ ਸਿਵਲ ਸਰਜਨ ਸਾਹਿਬ ਦਾ, ਜੋ ਕਿ ਅੱਜ ਸਾਡੇ ਵਿੱਚ ਮੌਜੂਦ ਨੇ ਤੇ ਉਹਨਾਂ ਨੇ ਸਾਡੀ ਜਿਹੜੀ ਐਮਰਜੈਂਸੀ ਹੈ ਤੇ ਆਈਸੀਯੂ ਫੈਸਿਲਿਟੀ ਜਿਹੜੀ ਆਪਾਂ ਸਟਾਰਟ ਕੀਤੀ ਹੈ, ਉਹਦਾ ਉਦਘਾਟਨ ਕੀਤਾ ਹੈ। ਤੇ ਹੋਰ ਵੀ ਜਿਹੜੇ ਆਏ ਇੱਥੇ ਮਹਿਮਾਨ ਨੇ, ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਤੇ ਜਿਹੜੀ ਸਾਰੀ ਮੀਡੀਆ ਅੱਜ ਇੱਥੇ ਪਹੁੰਚੀ ਹੋਈ ਹੈ, ਕਿਉਂਕਿ ਮੀਡੀਆ ਤੋਂ ਬਗੈਰ ਕਿਸੇ ਨੂੰ ਨਹੀਂ ਪਤਾ ਸੀ ਕੀ ਕੀ ਫੈਸਿਲਿਟੀ ਦੇ ਰਹੇ ਆ, ਤੇ ਮੈਂ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ। ਇੱਥੇ ਅਸੀਂ ਪਹਿਲਾਂ ਸਰਜਰੀ ਤਾਂ ਡਾਕਟਰ ਸਾਹਿਬ ਕਰ ਹੀ ਰਹੇ ਸੀ, ਹੁਣ ਨਾਲ ਦੇ ਨਾਲ ਅਸੀਂ ਐਮਰਜੈਂਸੀ ਫੈਸਿਲਿਟੀ ਵੀ ਸ਼ੁਰੂ ਕਰਤੀ ਹੈ। ਨਾਲ ਹੀ ਨਾਲ ਅਸੀਂ ਆਈਸੀਯੂ ਵੀ ਇੱਥੇ ਬਣਾਤਾ ਹੈ, ਜਿਹਦੇ ਲਈ ਜਿਹੜੇ ਕ੍ਰਿਟੀਕਲ ਕੇਅਰ ਦੇ ਐਕਸਪਰਟ ਡਾਕਟਰ ਮੁਨੀਬ ਨੇ, ਉਹ ਰੋਜ਼ ਇੱਥੇ ਤੈਨਾਤ ਰਹਿੰਦੇ ਨੇ ਤੇ ਬਹੁਤ ਹੀ ਵਧੀਆ। ਮੈਂ ਚਾਹੁੰਦਾ ਕਿ ਧਾਰੀਵਾਲ ਦੇ ਜਿਹੜੇ ਲੋਕ ਨੇ, ਉਹਨਾਂ ਨੂੰ ਵੱਧ ਤੋਂ ਵੱਧ ਫੈਸਿਲਿਟੀ ਮਿਲੇ, ਕਿਉਂਕਿ ਧਾਰੀਵਾਲ ਆਉਂਦਾ ਤਾਂ ਗੁਰਦਾਸਪੁਰ ਡਿਸਟ੍ਰਿਕਟ 'ਚ ਹੀ ਹੈ। ਆਪਾਂ ਧਾਰੀਵਾਲ ਨੂੰ ਹੀ ਨਹੀਂ ਦੇਖਣਾ, ਅਸੀਂ ਹੋਰ ਵੀ ਜਿਹੜੇ ਪੀੜਤ ਨੇ, ਜਿਨ੍ਹਾਂ ਨੂੰ ਲੋੜ ਹੈ ਇਲਾਜ ਦੀ, ਉਹ ਸਾਰੇ ਇੱਥੇ ਆ ਕੇ ਪਹੁੰਚਣ ਤੇ ਆਪਣਾ ਇਲਾਜ ਕਰਾਉਣ। ਧਾਰੀਵਾਲ ਦੇ ਵਿੱਚ ਮੇਰੀ ਨੌਲੇਜ ਦੇ ਹਿਸਾਬ ਨਾਲ ਇਹੋ ਜਿਹਾ ਕੋਈ ਕ੍ਰਿਟੀਕਲ ਯੂਨਿਟ ਨਹੀਂ ਸੀਗਾ। ਇਹ ਪਹਿਲਾ ਆਈਸੀਯੂ ਫੈਸਿਲਿਟੀ ਹੈ ਜਿਹੜੀ ਕੋਹਲੀ ਹਸਪਤਾਲ ਵਿੱਚ EMC group of hospital ਵੱਲੋਂ ਸਟਾਰਟ ਕੀਤੀ ਗਈ ਹੈ।
ਅਸੀਂ ਸਰ ਮਲਟੀਪਲ ਹਸਪੀਟਲ ਚਲਾਉਂਦੇ ਆ। ਅੱਗੇ ਆਲਰੇਡੀ ਅਸੀਂ ਅਬਰੋਲ ਹਸਪੀਟਲ ਵੀ ਚਲਾ ਰਹੇ ਆ ਤੇ ਬੜਾ ਹੀ ਵਧੀਆ ਫੈਸਿਲਿਟੀ। ਹਸਪੀਟਲ ਚਲਾਉਣਾ ਕੋਈ ਵੱਡੀ ਗੱਲ ਨਹੀਂ ਹੈ, ਫੈਸਿਲਿਟੀ ਦੇਣਾ, ਜਿਹੜੀ ਕਿ ਰਾਤ ਬਰਾਤੇ 24 ਘੰਟੇ ਫੈਸਿਲਿਟੀ ਦੇਣਾ ਸਭ ਤੋਂ ਵੱਡੀ ਗੱਲ ਹੈ। ਬਿਲਡਿੰਗ ਬਣਾਉਣ ਨਾਲ ਹਸਪਤਾਲ ਨਹੀਂ ਚੱਲਦਾ ਜੀ, ਉਹਦੇ ਲਈ ਫੈਸਿਲਿਟੀ ਹੋਣੀ ਚਾਹੀਦੀ ਹੈ, ਡਾਕਟਰ ਚਾਹੀਦੇ ਹੈ, ਮਸ਼ੀਨਰੀ ਚਾਹੀਦੀ ਹੈ ਤੇ 24/7 ਫੈਸਿਲਿਟੀ ਚਾਹੀਦੀ ਹੈ। ਇਹ ਨਹੀਂ ਕਿ ਰਾਤ ਨੂੰ ਅਸੀਂ ਦਰਵਾਜ਼ਾ ਬੰਦ ਕਰ ਲਈਏ ਤੇ ਮਰੀਜ਼ ਨੂੰ ਅੰਮ੍ਰਿਤਸਰ ਭੱਜਣਾ ਪੈ ਜਾਏ, ਇਸ ਵਿੱਚ ਉਹਦੀ ਜਾਨ ਚਲੀ ਜਾਂਦੀ ਹੈ। ਬਿਲਕੁਲ ਜੀ, ਅਸੀਂ ਆਲਰੇਡੀ 2 ਮਹੀਨੇ ਤੋਂ ਇਹਨੂੰ ਚਲਾ ਰਹੇ ਹਾਂ। ਅਸੀਂ ਕੋਈ ਵੀ ਚੀਜ਼ ਦਾ ਐਲਾਨ ਉਦੋਂ ਤੱਕ ਨਹੀਂ ਕਰਦੇ ਜਦੋਂ ਤੱਕ ਸਾਡੇ ਕੋਲ ਪੂਰੀ ਫੈਸਿਲਿਟੀ ਨਾ ਹੋਵੇ। ਸੋ ਅੱਜ ਅਸੀਂ ਇਹਦਾ ਉਦਘਾਟਨ ਦਾ ਇਸ ਲਈ ਰੱਖਿਆ ਕਿਉਂਕਿ ਅਸੀਂ ਹੁਣ ਫੁੱਲ ਫਲੈਜ ਐਸਟੈਬਲਿਸ਼ ਹਾਂ। ਆਲਰੇਡੀ 10 ਤੋਂ 12 ਮਰੀਜ਼ ਅਸੀਂ ਇੱਥੇ ਇੱਕ ਟਾਈਮ ਤੇ ਇਲਾਜ ਕਰਦੇ ਹਾਂ।
ਮਾਈਸੈਲਫ ਪਵਨ ਅਰੋੜਾ, ਮੈਂ EMC group of hospital Amritsar chairman ਹਾਂ। ਪਹਿਲੇ ਤੇ ਸਾਰਿਆਂ ਨਾਲੋਂ ਪਹਿਲਾਂ ਤੁਹਾਡੇ ਸਾਰੇ ਮੀਡੀਆ, ਜਿਹੜੇ ਪ੍ਰਿੰਟ ਮੀਡੀਆ ਤੋਂ ਜਿੰਨੇ ਵੀ ਆਏ ਆ, ਉਹਨਾਂ ਦਾ ਸਵਾਗਤ ਹੈ ਔਰ ਮਿਹਰਬਾਨੀ ਵੀ ਹੈ ਕਿ ਤੁਸੀਂ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢਿਆ। ਔਰ ਮੈਂ ਆਪਣੇ ਸਿਵਲ ਸਰਜਨ ਸਾਹਿਬ, ਮਾਨਯੋਗ ਸਿਵਲ ਸਰਜਨ ਸਾਹਿਬ ਦਾ ਵੀ ਸਵਾਗਤ ਕਰਦਾ ਵਾਂ। ਉਹਨਾਂ ਨੇ ਆਪਣੇ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਅੱਜ ਇੱਥੇ ਆ ਕੇ ਐਮਰਜੈਂਸੀ ਔਰ ਆਈਸੀਯੂ ਦਾ ਉਦਘਾਟਨ ਕੀਤਾ ਹੈ। ਡਾਕਟਰ ਰਿਸ਼ਭ ਨੇ ਆਲਰੇਡੀ ਕਾਫੀ ਕੁਝ ਐਕਸਪਲੇਨ ਕਰ ਦਿੱਤਾ ਹੈ। ਸੋ ਬੇਸਿਕ ਜਿਹੜਾ ਸਾਡਾ ਪਰਪਸ ਹੈ ਧਾਰੀਵਾਲ ਹਸਪੀਟਲ ਐਮਰਜੈਂਸੀ ਖੋਲ੍ਹਣ ਦਾ, ਉਹ ਸਾਡਾ ਇੱਕ ਪਾਲਿਸੀ ਦਾ ਪਾਰਟ ਹੈਗਾ। ਅਸੀਂ ਅੰਮ੍ਰਿਤਸਰ ਦੇ ਵਿੱਚ ਆਲਰੇਡੀ ਜਿਹੜੇ ਆ ਪੰਜ ਹਸਪੀਟਲ ਚਲਾ ਰਹੇ ਆ। ਬਟਾਲਾ ਹਸਪੀਟਲ ਚੱਲ ਰਿਹਾ, ਜਲੰਧਰ ਚੱਲ ਰਿਹਾ, ਧਾਰੀਵਾਲ, ਗੁਰਦਾਸਪੁਰ, ਪਠਾਨਕੋਟ, ਇਹ ਸਾਰੇ ਸਾਡੇ ਸੁਪਰਵਿਜ਼ਨ ਚ, ਸਾਡੇ ਅੰਡਰ ਚੱਲ ਰਹੇ ਆ। ਔਰ ਸਾਡਾ ਏਮ ਇੱਕੋ ਹੀ ਹੈ ਕਿ ਅਸੀਂ ਜਿੱਥੇ ਵੀ ਸ਼ਹਿਰ 'ਚ ਜਾਣਾ, ਉਹਦਾ ਨਾਮ ਇਸ ਕਰਕੇ ਪੈਦਾ ਹੋਣਾ ਕਿ ਅਸੀਂ ਟਰਸ਼ਰੀ ਕੇਅਰ ਸੈਂਟਰ ਨੂੰ ਕਹਾਉਂਦੇ ਆ। ਟਰਸ਼ਰੀ ਕੇਅਰ ਸੈਂਟਰ 'ਚ ਮੈਂ ਤੁਹਾਨੂੰ ਪੰਜਾਬੀ ਦੱਸ ਦੇਣਾ ਕਿ ਜਦੋਂ ਮਰੀਜ਼ ਨੂੰ ਜਵਾਬਾ ਹੋਇਆ ਹੁੰਦਾ ਨਾ ਕਿਸੇ ਵੀ ਇਹ ਮੇਰੇ ਵੱਸ ਦੀ ਗੱਲ ਨਹੀਂ ਹੈ, ਉਹਨੂੰ ਕਹਿੰਦੇ ਆ ਟਰਸ਼ਰੀ ਕੇਅਰ। ਟਰਸ਼ਰੀ ਕੇਅਰ ਦੇ ਵਿੱਚ ਸਾਡਾ ਨਾਮ ਇਸ ਕਰਕੇ ਹੈ ਕਿ we have ICU facility, we have equipment facility, ਜਿਹਦੇ ਨਾਲ ਪੇਸ਼ੈਂਟ ਜਿਹੜੇ ਸਿੱਕ ਹੋਏ ਹੁੰਦੇ ਆ, ਜਵਾਬਾ ਮਿਲਿਆ ਹੁੰਦਾ, ਅਸੀਂ ਉਹੀ ਮੋਸਟਲੀ ਟਰੀਟ ਕਰਦੇ ਆ। ਸੋ ਹਸਪੀਟਲ ਚਲਾਉਣਾ ਜਿਹੜਾ ਉਹ ਕੋਈ ਖੋਲ੍ਹਣਾ ਇੱਕ ਬੜੀ ਵੱਡੀ ਗੱਲ ਨਹੀਂ ਹੈ, ਲੇਕਿਨ ਹਸਪੀਟਲ ਦੇ ਵਿੱਚ ਫੈਸਿਲਿਟੀ ਦੇਣੀ, ਲੋਕਾਂ ਨੂੰ ਸੇਵਾ ਕਰਨਾ ਜਿਹੜਾ ਐਮਰਜੈਂਸੀ ਪੈਣ ਤੇ, ਉਹ ਇੱਕ ਬੜੀ ਵੱਡੀ ਗੱਲ ਹੈ। ਸੋ ਸਾਡੀ ਜਿਹੜੀ ਕੋਸ਼ਿਸ਼ ਹੈ, ਧਾਰੀਵਾਲ ਚ ਆਲਰੇਡੀ ਅਸੀਂ 4-5 ਮਹੀਨੇ ਤੋਂ ਜਿਹੜਾ ਚਲਾ ਰਹੇ ਹਾਂ ਔਰ ਅਸੀਂ ਇਹਨੂੰ ਇਸ ਕਰਕੇ ਪਹਿਲੇ ਇਹਨੂੰ ਐਮਰਜੈਂਸੀ ਤੋਂ ਆਈਸੀਯੂ ਪ੍ਰਮੋਟ ਨਹੀਂ ਕੀਤਾ, because system ਪੂਰਾ ਹੋ ਜਾਵੇ, ਅਸੀਂ ਸਿਸਟਮ ਦੇ ਅਨੁਸਾਰ ਸਾਰਾ ਕੰਮ ਕਰਾ ਕੇ ਚੱਲਦਾ। ਦੇਖੋ, ਡਾਕਟਰ ਐਕਸਪਰਟ ਟੀਮ, ਜਿੰਨੇ ਵੀ ਡਾਕਟਰ ਸਾਡੇ EMC, Abrol ਔਰ ਜਿੰਨੇ ਵੀ ਗਰੁੱਪ ਦੇ ਡਾਕਟਰ, ਸਭ ਦੇ ਰੋਸਟਰ ਵਾਈਜ਼ ਡਿਊਟੀ ਲੱਗਦੀ ਹੁੰਦੀ। ਸਾਡੇ ਕੋਲ ਹਰ ਹਰ ਸਪੈਸ਼ਲਿਟੀ ਦੇ ਡਬਲ ਡਬਲ ਡਾਕਟਰ ਹੈ। ਸੋ ਇੱਥੇ ਪਹਿਲੀ ਗੱਲ ਹੈ ਕਿ ਇੱਥੇ ਐਮਡੀ ਮੈਡੀਸਨ ਦੀ ਪਰਮਾਨੈਂਟ ਓਪੀਡੀ ਸ਼ੁਰੂ ਹੋ ਗਈ ਹੈ। ਡਾਕਟਰ ਦੀਪਕ ਕੋਹਲੀ ਸਰਜਨ ਨੇ, ਜਿਹੜੇ ਆਲਰੇਡੀ ਪਹਿਲੇ ਉਹਨਾਂ ਦੇ ਕਲਾਇੰਟ ਸੀ, ਉਹ ਵੀ ਇੱਥੇ ਹੀ ਆਪਣੀ ਸਰਵਿਸਿਜ਼ ਦੇ ਰਹੇ ਨੇ।
ਇਸ ਤੋਂ ਇਲਾਵਾ ਆਰਥੋ ਦੀ ਓਪੀਡੀ ਜਿਹੜੀ ਸ਼ੁਰੂ ਹੋ ਗਈ, ਗਾਇਨੀ ਦੀ ਓਪੀਡੀ ਸ਼ੁਰੂ ਹੋ ਗਈ ਹੈ। ਜਿਹੜੇ ਸੁਪਰ ਸਪੈਸ਼ਲਿਸਟ ਨੇ, ਜਿਹੜੇ ਅਬਰੋਲ ਚ ਆਉਂਦੇ ਆ, ਉਹਨਾਂ ਦੀ ਵੀ ਡਿਊਟੀ ਲੱਗ ਗਈ ਹੈ ਕਿ ਇੱਥੇ ਲੋੜ ਪੈਣ ਤੇ ਤੁਸੀਂ, ਕਿਉਂਕਿ ਜਾਣਾ ਤੇ ਇੱਧਰੋਂ ਹੀ ਤੇ ਆਉਣਾ ਵੀ ਇੱਧਰੋਂ ਹੀ ਹੈ, ਕਿ ਤੁਸੀਂ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਾਣੀ ਹੈ। ਉਹਨਾਂ ਦੀ ਬੇਸਿਕਲੀ ਜਿਹੜੀ ਲੋੜ ਹੁੰਦੀ ਹੈ, ਉਹ ਹੁੰਦੀ ਹੈ ਉਹਨਾਂ ਦੇ ਓਪੀਨੀਅਨ ਦੀ ਲੋੜ ਹੁੰਦੀ ਹੈ। ਕਦੀ ਵੀ ਉਹ ਐਮਰਜੈਂਸੀ ਨਹੀਂ ਹੁੰਦੇ, ਉਹ ਓਪੀਨੀਅਨ ਦੇਣਾ ਵੀ ਸਾਡਾ ਓਪੀਨੀਅਨ ਜਿਹਦੀ ਦਵਾਈ ਹੈ ਠੀਕ ਹੋਣੀ ਚਾਹੀਦੀ। ਨਹੀਂ, ਗਾਇਨੀ ਵਾਸਤੇ ਅਸੀਂ ਸ਼ੁਰੂਆਤ ਕਰਤੇ, ਡਾਕਟਰ ਰੀਆ ਮਹਾਜਨ ਹੈ ਜਿਹੜੇ ਇੱਥੇ ਓਪੀਡੀ ਕਰਨਗੇ, ਉਹਨਾਂ ਨਾਲ ਆਲਰੇਡੀ ਪਲਾਨ ਵੀ ਹੋ ਗਈ ਹੋਈ ਹੈ। ਜਿਹੜੇ ਬੱਚਿਆਂ ਵਾਸਤੇ ਹੈ, ਉਹਦੇ ਵਾਸਤੇ ਕੀ ਹੈ ਕਿ ਗਾਇਨੀ ਦਾ ਕੁਝ ਪਾਰਟ ਹੁੰਦਾ ਜਿਹੜਾ ਬੱਚਾ ਜਦੋਂ ਜੰਮਦਾ ਨਾ, ਅਸੀਂ ਉਹਨਾਂ ਹੀ ਪਾਰਟ ਕਰਦੇ ਹਾਂ। ਅਸੀਂ ਨਿੱਕੂ ਪਿੱਕੂ ਨੂੰ EMC promote ਨਹੀਂ ਕਰਦਾ, ਲੇਕਿਨ ਮੈਂ ਤੁਹਾਡੀ ਨੌਲੇਜ ਦੱਸ ਹੀ ਦੇਣਾ, ਤੁਸੀਂ ਕੁਐਸਚਨ ਬੜਾ ਵੀ ਪੁੱਛਿਆ। EMC cradle Amritsar ਦੇ ਵਿੱਚ ਅਗਲੇ ਮਹੀਨੇ ਖੁੱਲਣ ਜਾ ਰਿਹਾ ਹੈ, ਜਿਹਦੇ ਚ ਸਿਰਫ ਮਦਰ ਐਂਡ ਚਾਈਲਡ ਕੇਅਰ ਹੈ। ਅੰਮ੍ਰਿਤਸਰ ਦਾ ਸਾਰਿਆਂ ਨਾਲੋਂ ਬੈਸਟ ਨਿੱਕੂ ਪਿੱਕੂ, ਜਿਹੜਾ ਪ੍ਰੋਪਰ ਬੱਚਿਆਂ ਵਾਸਤੇ, ਨਿਓਨੇਟਲ ਵਾਸਤੇ, ਜਿਹੜੇ ਨਵੇਂ ਜਨਮੇ ਬੱਚੇ ਹੁੰਦੇ ਨਾ, ਉਹਨਾਂ ਵਾਸਤੇ ਅਸੀਂ ਬਣਾ ਰਹੇ ਹਾਂ। ਉਹ ਅੰਮ੍ਰਿਤਸਰ ਰਣਜੀਤ ਐਵਨਿਊ ਇਲਾਕੇ 'ਚ ਡੀ ਬਲਾਕ 'ਚ ਸ਼ੁਰੂ ਹੋ ਰਿਹਾ। ਤੇ ਉਹ ਸਾਡੀ ਇੱਕ ਆਦਤ ਹੈ ਕਿ ਅਸੀਂ ਪ੍ਰਮੋਟ ਔਰ ਅਨਾਉਂਸ ਉਹ ਚੀਜ਼ ਕਰਦੇ ਹਾਂ ਜਿਹੜੀ ਚੀਜ਼ ਸਾਡੇ ਕੋਲ ਅਵੇਲੇਬਲ ਹੈ। ਅਗਰ ਨਹੀਂ ਅਵੇਲੇਬਲ, ਅਸੀਂ ਨਹੀਂ ਕਰਦੇ।